ਇਹਨਾਂ ਨੇ ਕੋਈ ਇਹੋ ਜਿਹਾ ਗੁਨਾਹ ਨਹੀਂ ਸੀ
ਤਾਂ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਮੌਤ ਮਿਲੀ ਹੈ, ਸੋ ਉਮੀਦ ਕਰਦੀ ਹਾਂ ਕਿ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਇਹਨਾਂ ਨੂੰ ਇਨਸਾਫ ਦੇਊ।
ਜਿਹੜੀ ਕੋਰਟ ਭਰੇ ਲੱਗਿਆ ਹੋਇਆ ਭਾਈ ਮੁਖਤਾਰ ਵਿਖੇ, ਉੱਥੇ ਵੀ ਜੇ ਆਵਾਜ਼ ਉਠਾਈ ਤਾਂ ਉਹਨਾਂ ਨੂੰ ਐਸਐਚਓ ਨੇ ਧਮਕੀਆਂ ਦਿੱਤੀਆਂ।
ਮਾੜੀ ਗੱਲ ਹੈ ਜੀ ਧਮਕੀਆਂ ਦਿੱਤੀਆਂ, ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਜਿਹੜੇ ਉਹਨਾਂ ਨੂੰ ਧਮਕੀਆਂ ਦਿੰਦੇ ਹੈ। ਔਰ ਬਹੁਤ ਬੁਰੀ ਤਰ੍ਹਾਂ ਉਹਦੀ ਸਿਰਫ ਕੁੱਟਮਾਰ ਨਹੀਂ ਹੋਈ, ਤੁਸੀਂ ਵੀ ਸੁਣਿਆ ਹੋਣਾ ਹੈ, ਉਸ ਦਿਨ ਸ਼ਾਇਦ ਤੁਸੀਂ ਨਾਲ ਹੀ ਸੀਗੇ ਸਾਰੇ ਪੱਤਰਕਾਰ ਵੀਰ ਵੀ। ਪਰਿਵਾਰ ਨੇ ਦੱਸਿਆ ਵੀ ਉਹਦੀਆਂ ਲੱਤਾਂ ਤੋੜੀਆਂ, ਹੱਡੀਆਂ ਦੇ ਚੂਰਾ ਕਰਤਾ, ਕੁਛ ਹੱਡੀਆਂ ਕੁੱਤੇ ਲੈ ਗਏ। ਉਹ ਮਤਲਬ ਚੂਰਾ ਇਕੱਠਾ ਕਰਕੇ ਇੱਥੇ ਹਸਪੀਟਲ ਲੈ ਕੇ ਆਏ ਸੀਗੇ ਉਸ ਨੂੰ। ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਔਰ ਬਹੁਤ ਮਤਲਬ ਜਿਵੇਂ ਚਿੱਟੇ ਦਿਨ ਬਦਮਾਸ਼ੀ ਕਰਨ ਵਾਲੀ ਗੱਲ ਸੀਗੀ। ਸੋ ਬਹੁਤ ਮਾੜਾ ਹਾਲ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਸੀ ਉਹ।
ਮੈਡਮ, ਸਰਕਾਰ ਕਹਿੰਦੀ ਸਰਕਾਰ ਕਹਿੰਦੇ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਆ, ਪਰ ਦੂਜੇ ਪਾਸੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਹਮਲੇ ਕਰ ਰਹੇ ਨੇ। ਜੇ ਕੋਈ ਆਵਾਜ਼ ਉਠਾਉਂਦਾ ਨਸ਼ੇ ਖਿਲਾਫ, ਉਹਨਾਂ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਨੇ।
ਇਸ ਕਰਕੇ ਹਮਲੇ ਹੋ ਰਹੇ ਆ ਜੀ, ਯੁੱਧ ਨਸ਼ਿਆਂ ਵਿਰੁੱਧ ਕੋਈ ਚੱਲ ਹੀ ਨਹੀਂ ਰਿਹਾ। ਕੁਝ ਵੀ ਚਲਾਉਣਾ ਹੋਵੇ ਸਰਕਾਰ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹਦੀ ਕੋਈ ਪਲੈਨਿੰਗ ਹੁੰਦੀ ਹੈ, ਕੋਈ ਪਾਲਿਸੀ ਹੁੰਦੀ ਹੈ ਵੀ ਕਿਵੇਂ ਚਲਾਉਣਾ ਇਸ ਚੀਜ਼ ਨੂੰ। ਏਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਕਦੇ ਕਹਤਾ ਘਰ ਢਾਹ ਦਿਓ, ਕਦੇ ਕਹਤਾ ਵੀ ਇੱਕ ਦਿਨ ਵਿੱਚ ਇੰਨੇ ਪਰਚੇ ਕਰ ਦਿਆ ਕਰੋ। ਇਹਨਾਂ ਗੱਲਾਂ ਨਾਲ ਥੋੜੀ ਨਸ਼ੇ ਹਟਦੇ ਆ। ਜਿਹੜੇ ਉਹਨਾਂ ਨੇ ਘਰ ਢਾਏ ਆ, ਤੁਹਾਨੂੰ ਵੀ ਪਤਾ ਹੋਣਾ ਹੈ ਵੀ ਪਿੰਡਾਂ 'ਚ ਜਾ ਕੇ ਕਹਿੰਦੇ ਆ ਕਿ ਜੀ ਇਹਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਅਸੀਂ ਘਰ ਢਾਹ ਰਹੇ ਹਾਂ। ਇੱਥੇ ਆ ਕੇ ਕਹਿੰਦੇ ਨਸ਼ੇ ਵਾਲੇ ਦਾ ਘਰ ਢਾਹ ਦਿਓ। ਸੋ ਕੋਈ ਪਲੈਨਿੰਗ ਤਾਂ ਹੈ ਨਹੀਂ, ਇਸ ਕਰਕੇ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਸਰਕਾਰ ਸੰਜੀਦਗੀ ਨਾਲ ਸੋਚ ਵਿਚਾਰ ਕਰਕੇ ਕੋਈ ਪਲੈਨਿੰਗ ਨਹੀਂ ਬਣਾਉਂਦੀ, ਉਹਦੇ ਪ੍ਰਤੀ ਸੰਜੀਦਾ ਨਹੀਂ ਹੁੰਦੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਸਟੇਟ ਹੀ ਪੁਲਿਸ ਚਲਾ ਰਹੀ ਹੈ ਜੀ, ਜਿਵੇਂ ਦੇਖਿਆ ਜਾਵੇ ਪੰਜਾਬ ਸਰਕਾਰ ਸਟੇਟ ਪੁਲਿਸ।
ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ।
ਇਹਨਾਂ ਨੇ ਕੋਈ ਇਹੋ ਜਿਹਾ ਗੁਨਾਹ ਨਹੀਂ ਸੀ।
ਤਾਂ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਮੌਤ ਮਿਲੀ ਹੈ, ਸੋ ਉਮੀਦ ਕਰਦੀ ਹਾਂ ਕਿ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਇਹਨਾਂ ਨੂੰ ਇਨਸਾਫ ਦੇਊ।
ਜਿਹੜੀ ਕੋਰਟ ਭਰੇ ਲੱਗਿਆ ਹੋਇਆ ਭਾਈ ਮੁਖਤਾਰ ਵਿਖੇ, ਉੱਥੇ ਵੀ ਜੇ ਆਵਾਜ਼ ਉਠਾਈ ਤਾਂ ਉਹਨਾਂ ਨੂੰ ਐਸਐਚਓ ਨੇ ਧਮਕੀਆਂ ਦਿੱਤੀਆਂ।
ਮਾੜੀ ਗੱਲ ਹੈ ਜੀ ਧਮਕੀਆਂ ਦਿੱਤੀਆਂ, ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਜਿਹੜੇ ਉਹਨਾਂ ਨੂੰ ਧਮਕੀਆਂ ਦਿੰਦੇ ਹੈ। ਔਰ ਬਹੁਤ ਬੁਰੀ ਤਰ੍ਹਾਂ ਉਹਦੀ ਸਿਰਫ ਕੁੱਟਮਾਰ ਨਹੀਂ ਹੋਈ, ਤੁਸੀਂ ਵੀ ਸੁਣਿਆ ਹੋਣਾ ਹੈ, ਉਸ ਦਿਨ ਸ਼ਾਇਦ ਤੁਸੀਂ ਨਾਲ ਹੀ ਸੀਗੇ ਸਾਰੇ ਪੱਤਰਕਾਰ ਵੀਰ ਵੀ। ਪਰਿਵਾਰ ਨੇ ਦੱਸਿਆ ਵੀ ਉਹਦੀਆਂ ਲੱਤਾਂ ਤੋੜੀਆਂ, ਹੱਡੀਆਂ ਦੇ ਚੂਰਾ ਕਰਤਾ, ਕੁਛ ਹੱਡੀਆਂ ਕੁੱਤੇ ਲੈ ਗਏ। ਉਹ ਮਤਲਬ ਚੂਰਾ ਇਕੱਠਾ ਕਰਕੇ ਇੱਥੇ ਹਸਪੀਟਲ ਲੈ ਕੇ ਆਏ ਸੀਗੇ ਉਸ ਨੂੰ। ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਔਰ ਬਹੁਤ ਮਤਲਬ ਜਿਵੇਂ ਚਿੱਟੇ ਦਿਨ ਬਦਮਾਸ਼ੀ ਕਰਨ ਵਾਲੀ ਗੱਲ ਸੀਗੀ। ਸੋ ਬਹੁਤ ਮਾੜਾ ਹਾਲ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਸੀ ਉਹ।
ਮੈਡਮ, ਸਰਕਾਰ ਕਹਿੰਦੀ ਸਰਕਾਰ ਕਹਿੰਦੇ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਆ, ਪਰ ਦੂਜੇ ਪਾਸੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਹਮਲੇ ਕਰ ਰਹੇ ਨੇ। ਜੇ ਕੋਈ ਆਵਾਜ਼ ਉਠਾਉਂਦਾ ਨਸ਼ੇ ਖਿਲਾਫ, ਉਹਨਾਂ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਨੇ।
ਇਸ ਕਰਕੇ ਹਮਲੇ ਹੋ ਰਹੇ ਆ ਜੀ, ਯੁੱਧ ਨਸ਼ਿਆਂ ਵਿਰੁੱਧ ਕੋਈ ਚੱਲ ਹੀ ਨਹੀਂ ਰਿਹਾ। ਕੁਝ ਵੀ ਚਲਾਉਣਾ ਹੋਵੇ ਸਰਕਾਰ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹਦੀ ਕੋਈ ਪਲੈਨਿੰਗ ਹੁੰਦੀ ਹੈ, ਕੋਈ ਪਾਲਿਸੀ ਹੁੰਦੀ ਹੈ ਵੀ ਕਿਵੇਂ ਚਲਾਉਣਾ ਇਸ ਚੀਜ਼ ਨੂੰ। ਏਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਕਦੇ ਕਹਤਾ ਘਰ ਢਾਹ ਦਿਓ, ਕਦੇ ਕਹਤਾ ਵੀ ਇੱਕ ਦਿਨ ਵਿੱਚ ਇੰਨੇ ਪਰਚੇ ਕਰ ਦਿਆ ਕਰੋ। ਇਹਨਾਂ ਗੱਲਾਂ ਨਾਲ ਥੋੜੀ ਨਸ਼ੇ ਹਟਦੇ ਆ। ਜਿਹੜੇ ਉਹਨਾਂ ਨੇ ਘਰ ਢਾਏ ਆ, ਤੁਹਾਨੂੰ ਵੀ ਪਤਾ ਹੋਣਾ ਹੈ।
ਵੀ ਪਿੰਡਾਂ 'ਚ ਜਾ ਕੇ ਕਹਿੰਦੇ ਆ ਕਿ ਜੀ ਇਹਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਅਸੀਂ ਘਰ ਢਾਹ ਰਹੇ ਹਾਂ। ਇੱਥੇ ਆ ਕੇ ਕਹਿੰਦੇ ਨਸ਼ੇ ਵਾਲੇ ਦਾ ਘਰ ਢਾਹ ਦੋ। ਸੋ ਕੋਈ ਪਲੈਨਿੰਗ ਤਾਂ ਹੈ ਨਹੀਂ। ਇਸ ਕਰਕੇ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਸਰਕਾਰ ਸੰਜੀਦਗੀ ਨਾਲ ਸੋਚ ਵਿਚਾਰ ਕਰਕੇ ਕੋਈ ਪਲੈਨਿੰਗ ਨਹੀਂ ਬਣਾਉਂਦੀ, ਉਹਦੇ ਪ੍ਰਤੀ ਸੰਜੀਦਾ ਨਹੀਂ ਹੁੰਦੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਸਟੇਟ ਹੀ ਪੁਲਿਸ ਚਲਾ ਰਹੀ ਹੈ ਜੀ, ਜਿਵੇਂ ਦੇਖਿਆ ਜਾਵੇ ਪੰਜਾਬ ਸਰਕਾਰ ਸਟੇਟ ਪੁਲਿਸ।
ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ।